ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਸੁਣ ਮੈਲ ਗਵਾਏ, ਸਹਜੇ ਹਰ ਨਾਮ ਮਨ ਵਸਾਏ। ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਉਚਾਰੀ ਹੋਈ ਗੁਰਬਾਣੀ ਦੀ ਇੱਕੋ ਪੰਕਤੀ ਹੀ ਸਾਰੇ ਸੰਸਾਰ ਦੇ ਦੁੱਖਾਂ ਨੂੰ ਖਤਮ ਕਰ ਸਕਦੀ ਹੈ, ਇਹਦੇ ਸਾਰੇ ਦੁੱਖਾਂ ਨੂੰ ਖਤਮ ਕਰ ਸਕਦੀ ਹੈ। ਤਨ ਦੇ ਦੁੱਖ, ਮਨ ਦੇ ਦੁੱਖ, ਪਦਾਰਥ ਦੇ ਦੁੱਖ, ਸਮਾਜਿਕ ਦੁੱਖ, ਆਰਥਿਕ ਦੁੱਖ, ਹਰ ਤਰ੍ਹਾਂ ਦੇ ਦੁੱਖ ਖਤਮ ਕਰ ਸਕਦੀ ਹੈ। ਪਰ ਜੇ ਇਹਨੂੰ ਉਹਦੀ ਸੱਚੀ ਸੰਪੂਰਨ ਵਿਚਾਰ ਪ੍ਰਾਪਤ ਹੋ ਜਾਵੇ, ਜਿਸ ਅਵਸਥਾ ਚੋਂ, ਜਿਸ ਧੁਰ ਚੋਂ ਗੁਰੂ ਨਾਨਕ ਮਹਾਰਾਜ ਨੇ ਇਹ ਬਾਣੀ ਉਚਾਰਨ ਕੀਤੀ ਹੈ, ਉਸ ਅਵਸਥਾ ਵਾਲਾ ਹੀ ਕੋਈ ਇਹਨੂੰ ਉਹਦੀ ਵਿਚਾਰ ਸੁਣਾ ਦੇਵੇ। ਜਿੱਥੋਂ ਇਹ ਗੁਰਬਾਣੀ ਉਚਾਰਨ ਹੋਈ ਹੈ, ਜਿਸ ਤਲ ਚੋਂ, ਜਿਸ ਅਵਸਥਾ ਤੋਂ, ਉਸ ਅਵਸਥਾ ਵਾਲਾ ਹੀ ਕੋਈ ਗੁਰਮੁਖ ਸੰਤ ਬ੍ਰਹਮ ਗਿਆਨੀ ਇਹਨੂੰ ਉਹ ਵਿਚਾਰ ਸੁਣਾ ਦੇਵੇ ਗੁਰਬਾਣੀ ਦੀ, ਤਾਂ ਇੱਕ ਪੰਕਤੀ ਹੀ ਇਹਦਾ ਕਲਿਆਣ ਕਰ ਸਕਦੀ ਹੈ। ਹੁੰਦਾ ਕਿਉਂ ਨਹੀਂ? ਕਿਉਂਕਿ ਗੁਰਬਾਣੀ ਗਾਉਂਦਾ ਹੈ, ਸੁਣਾਉਂਦਾ ਹੈ, ਯਾਦ ਕਰ ਲੈਂਦਾ ਹੈ, ਆਪਣੇ ਮੁਤਾਬਕ ਗੁਰਬਾਣੀ ਦੇ ਅਰਥ ਕਰ ਲੈਂਦਾ ਹੈ, ਆਪਣੀ ਜਿਹੜੀ ਛੋਟੀ ਬੁੱਧੀ ਦੇ ਮੁਤਾਬਕ। ਇਹਦਾ ਫਿਰ ਖਹਿੜਾ ਨਹੀਂ ਛੁੱਟਦਾ, ਇਹਨੂੰ ਕੁਛ ਨਹੀਂ ਪ੍ਰਾਪਤ ਹੁੰਦਾ। ਗਾਏ ਸੁਨੇ ਆਖੇ ਮਿੱਟੇ ਪਾਈਏ ਨਾ ਪਰਮ ਪਦ। ਗਾਉਣ ਨਾਲ, ਸੁਣਨ ਨਾਲ, ਬੜਾ ਕੁਛ ਕਰਨ ਨਾਲ ਉਸ ਅਵਸਥਾ ਤੱਕ ਨਹੀਂ ਪਹੁੰਚ ਸਕਦਾ ਜਿੰਨਾ ਚਿਰ ਗੁਰ ਉਪਦੇਸ਼ ਗਹਿ ਜੋ ਲਉ ਨਾ ਕਮਾਈਐ, ਜਿੰਨਾ ਚਿਰ ਉਸ ਗੁਰਬਾਣੀ ਨੂੰ ਕਮਾਉਂਦਾ ਨਹੀਂ ਹੈ। ਪਹਿਲਾਂ ਤਾਂ ਇਹਨੂੰ ਉਹਦੀ ਵਿਚਾਰ ਨਹੀਂ ਮਿਲਦੀ। ਸਭ ਤੋਂ ਵੱਧ ਨੁਕਸਾਨ ਕੀਤਾ ਹੈ ਗੁਰਬਾਣੀ ਦੇ ਦੇ ਅਰਥ ਕਰਨ ਵਾਲਿਆਂ ਨੇ।
ਗੁਰਬਾਣੀ ਦੇ ਅਰਥ ਕਰਨ ਵਾਲਿਆਂ ਨੇ ਜਗਿਆਸੂਆਂ ਦਾ ਸਭ ਤੋਂ ਵੱਧ ਨੁਕਸਾਨ ਕੀਤਾ। ਵੱਡੀਆਂ ਵੱਡੀਆਂ ਕਿਤਾਬਾਂ ਲਿਖਤੀਆਂ, ਕੋਈ ਕਹਿੰਦਾ ਮੈਂ ਇੱਕ ਅੱਖਰ ਦੇ ਵੀਹ ਅਰਥ ਕੀਤੇ, ਕੋਈ ਕਹਿੰਦਾ ਮੈਂ ਪੰਦਰਾਂ ਅਰਥ ਕੀਤੇ, ਕੋਈ ਕਹਿੰਦਾ ਗਿਆਰਾਂ ਅਰਥ ਕੀਤੇ, ਕੋਈ ਕਹਿੰਦਾ ਮੈਂ ਪੰਜ ਅਰਥ ਕੀਤੇ। ਇੱਕ ਸਭ ਤੋਂ ਵੱਧ ਨੁਕਸਾਨ ਇਹ ਹੋਇਆ ਜਗਿਆਸੂ ਦਾ। ਚਾਹੀਦਾ ਸੀ ਉਹਦੇ ਭਾਵ ਅਰਥ ਔਰ ਅਨੁਭਵ ਦੇ ਅਰਥ ਇਹਨੂੰ ਪ੍ਰਾਪਤ ਹੋ ਜਾਂਦੇ, ਜਿਹੜੇ ਇਹ ਮੰਨ ਕੇ ਆਪਣੀ ਮੰਜ਼ਿਲ ਤੇ ਪਹੁੰਚ ਜਾਂਦਾ। ਪਰ ਪਿਆਰਿਓ, ਇਹ ਦੁਖਦਾਈ ਹੈ ਬਹੁਤ। ਜਗਿਆਸੂ ਚਾਹੁੰਦਾ ਹੈ, ਇਹ ਜਿਹੜੀ ਆਪਣੀ ਵਿਚਾਰ ਹੈ ਨਾ, ਇਹ ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਦਸ ਪਰਸੈਂਟਾਂ ਵਾਸਤੇ ਹੈ, ਸਾਰਿਆਂ ਵਾਸਤੇ ਨਹੀਂ ਹੈ। ਔਰ ਇਹਨੂੰ ਦਸ ਪਰਸੈਂਟ ਵੀ ਨਹੀਂ ਸੁਣਦੇ, ਤੇ ਜੇ ਦਸ ਪਰਸੈਂਟ ਸੁਣ ਲੈਣ ਤਾਂ ਉਹਨਾਂ ਵਿੱਚੋਂ ਵੀ ਇੱਕ ਦੋ ਪਰਸੈਂਟ ਉੱਤੇ ਚੱਲਣ ਦੀ ਕੋਸ਼ਿਸ਼ ਕਰਨਗੇ, ਤੇ ਬਹੁਤ ਹੀ ਘੱਟ, ਅੱਧਾ ਪਰਸੈਂਟ ਵੀ ਨਹੀਂ ਉਸ ਅਵਸਥਾ ਤੱਕ ਪਹੁੰਚ ਸਕਣਗੇ ਕਮਾਈ ਕਰਕੇ, ਕਿਉਂਕਿ ਧਰਮ ਦਾ ਹੁਲੀਆ ਹੀ ਵਿਗੜ ਗਿਆ, ਧਰਮ ਦਾ ਹੁਲੀਆ ਵਿਗੜ ਚੁੱਕਿਆ। ਸਾਰੇ ਗ੍ਰੰਥਾਂ ਦੇ ਅਰਥ ਅਨਰਥ ਹੋ ਚੁੱਕੇ ਨੇ। ਆਪਣੇ ਹਿਸਾਬ ਨਾਲ ਹਰੇਕ ਪ੍ਰਚਾਰਕ ਨੇ, ਗੁਰਬਾਣੀ ਇੱਕ ਹੈ ਤੇ ਵਿਆਖਿਆ ਕਰਨ ਵਾਲੇ ਕਿੰਨੇ ਨੇ, ਕਿੰਨੇ ਗ੍ਰੰਥ ਨੇ, ਕਿੰਨੇ ਟੀਕੇ ਨੇ ਗੁਰਬਾਣੀ ਦੇ। ਹਰੇਕ ਵਿਦਵਾਨ ਕਹਿੰਦਾ ਮੇਰਾ ਮੇਰਾ ਟੀਕਾ ਸਹੀ ਹੈ। ਇਹ ਦਿਮਾਗ ਤੋਂ ਅਰਥ ਕੀਤੇ ਹੋਏ ਨੇ, ਬੁੱਧੀ ਤੋਂ ਅਰਥ ਕੀਤੇ ਹੋਏ ਨੇ। ਬੁੱਧੀ ਤੋਂ ਅਰਥ ਕਦੇ ਨਹੀਂ ਹੋਇਆ ਕਰਦੇ, ਇਹ ਹੋਇਆ ਕਰਦੇ ਆ ਅਨੁਭਵ ਚੋਂ ਅਰਥ ਗੁਰਬਾਣੀ ਦੇ। ਅਨੁਭਵੀ ਮਹਾਪੁਰਸ਼ ਉਹ ਗੁਰਬਾਣੀ ਦਾ ਸਹੀ ਤੱਤ ਸਾਨੂੰ ਬਖਸ਼ ਸਕਦਾ ਹੈ, ਫੇਰ ਗੁਰਬਾਣੀ ਇਹਦੇ ਅੰਦਰ ਜਾਂਦੀ ਹੈ। ਉਹਨੂੰ ਕਿਹਾ ਗੁਰਬਾਣੀ ਸੁਣ ਮੈਲ ਗਵਾਏ। ਬਹੁਤ ਵੱਡੀ ਤਰਾਸਦੀ ਹੈ, ਸਾਡੇ ਬਾਹਲੇ ਵੀ ਪੜ੍ਹੇ ਲਿਖੇ, ਸਾਰੇ ਬੜੇ ਪੜ੍ਹੇ ਲਿਖੇ, ਉਹ ਕਹਿੰਦੇ ਸਾਨੂੰ ਗੁਰਬਾਣੀ ਸਮਝ ਨਹੀਂ ਆਉਂਦੀ। ਜੇਕਰ ਗੁਰਬਾਣੀ ਨੂੰ ਸਮਝਦੇ ਨੇ ਤਾਂ ਉੱਪਰੋਂ ਉੱਪਰੋਂ। ਉਹ ਕਹਿੰਦਾ ਜੀ ਮਹਾਰਾਜ ਲਿਖਿਆ ਵੀ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵ। ਮੈਨੂੰ ਤਾਂ ਮੰਗਦੇ ਨੂੰ ਪੰਜਾਹ ਸਾਲ ਹੋ ਗਏ, ਮੈਨੂੰ ਤਾਂ ਮਿਲਿਆ ਨਹੀਂ ਕੁਛ ਵੀ। ਉਹ ਐ ਸਮਝੀ ਬੈਠਾ ਗੁਰਬਾਣੀ ਨੂੰ। ਤੇ ਬਾਹਲੇ ਪ੍ਰਚਾਰਕ ਵੀ ਇਹੀ ਕਹੀ ਜਾਂਦੇ ਨੇ, ਹਾਂ ਜੀ ਬਾਣੀ ਜਿਹੜੀ ਹੈ ਉਹ ਸੱਚ ਕਹਿੰਦੀ ਹੈ ਕਿ ਭਾਈ ਜੋ ਮੰਗੋ ਉਹੀ ਮਿਲ ਜਾਂਦਾ ਹੈ।
ਉਹ ਨਾ ਮੰਗਣ ਕਰਕੇ, ਨਾ ਮਿਲਣ ਕਰਕੇ ਤਾਂ ਇਹ ਹਾਲ ਹੋਇਆ ਸੰਸਾਰ ਦਾ। ਇਹ ਮਨੁੱਖ ਸੁੱਖ ਮੰਗਦਾ ਹੈ, ਸ਼ਾਂਤੀ ਮੰਗਦਾ ਹੈ, ਇਹ ਤ੍ਰਿਪਤੀ ਮੰਗਦਾ, ਇਹਨੂੰ ਮਿਲਦੀ ਤਾਂ ਹੈ ਨਹੀਂ। ਕਿਉਂ ਨਹੀਂ ਮਿਲਦੀ? ਇਹਨੂੰ ਪਤਾ ਨਹੀਂ ਹੈ ਮੰਗਿਆ ਕਿਸ ਅਵਸਥਾ 'ਚ ਜਾਂਦਾ ਹੈ। ਇਹ ਪਹਿਲੇ ਦਿਨ ਆਉਂਦਾ ਹੈ ਗੁਰੂ ਕੋਲੇ, ਉਦੋਂ ਹੀ ਮੰਗਣਾ ਸ਼ੁਰੂ ਕਰ ਦਿੰਦਾ। ਇਹਨੂੰ ਪਤਾ ਨਹੀਂ ਹੈ ਵੀ ਮੰਗਿਆ ਕਿਸ ਅਵਸਥਾ 'ਚ ਜਾਂਦਾ ਹੈ, ਮੰਗਣ ਵਾਲੀ ਕੋਈ ਅਵਸਥਾ ਹੁੰਦੀ ਹੈ। ਤੋ ਇਸ ਕਰਕੇ ਜੋ ਅੱਜ ਦੀ ਵਿਚਾਰ ਹੈ ਕਿ ਭਾਈ ਗੁਰਬਾਣੀ ਸੁਣ ਮੈਲ ਗਵਾਏ, ਇਹ ਇੱਕ ਪੰਕਤੀ ਹੈ, ਅੱਧੀ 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 ਪੰਕਤੀ ਵਿੱਚ ਸਾਧਨ ਹੈ ਤੇ ਅੱਧੀ ਪੰਕਤੀ ਵਿੱਚ ਫਲ ਹੈ। ਗੁਰਬਾਣੀ ਸੁਣ ਮੈਲ ਗਵਾਏ, ਇਹ ਤਾਂ ਹੈ ਸਾਧਨ, ਇਹ ਤਾਂ ਇਹਨੇ ਕਰਨਾ ਹੈ। ਸਹਿਜੇ ਹਰ ਨਾਮ ਮਨ ਵਸਾਏ, ਇਹ ਹੈ ਫਲ, ਇਹ ਹੈ ਫਲ, ਬਸ ਇੰਨਾ ਹੀ ਹੈ ਬਸ। ਤਾਂ ਹੀ ਗੁਰੂ ਨਾਨਕ ਮਹਾਰਾਜ ਨੂੰ ਕਿਹਾ ਸਭ ਤੇ ਵੱਡਾ ਸਤਿਗੁਰ ਨਾਨਕ। ਕਿਉਂ ਕਿਹਾ? ਕਿ ਉਹਨਾਂ ਨੇ ਇੱਕ ਪੰਕਤੀ ਵਿੱਚ ਸਾਰਾ ਗਿਆਨ ਬੰਦ ਕਰ ਦਿੱਤਾ, ਭਰ ਦਿੱਤਾ, ਵੀ ਇਹਨੂੰ ਬਾਲਾ ਬਾਹਲੀ ਇਹਨੂੰ ਕੰਠ ਕਰਨ ਦੀ ਲੋੜ ਨਾ ਪਵੇ ਬਾਣੀ। ਉਹ ਸਾਡੇ ਕੋਲ ਤਾਂ ਇੰਨੀ ਜ਼ਿਆਦਾ ਗੁਰਬਾਣੀ ਹੈ, ਚੌਦਾਂ ਸੌ ਤੀਹ ਪੰਨੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ, ਕਿਤੇ ਉਹ ਵੀ ਇੱਕ ਸ਼ਬਦ ਲੈ ਲਵੇ, ਉਹਦੀ ਵਿਚਾਰ ਇਹਨੂੰ ਪ੍ਰਾਪਤ ਹੋ ਜਾਵੇ, ਬਸ ਸਹੀ ਵਿਚਾਰ ਪ੍ਰਾਪਤ ਹੋਵੇ ਇਹਨੂੰ, ਇਹ ਇਹਦਾ ਮੰਨਣ ਨੂੰ ਜੀ ਵੀ ਕਰੇ ਫਿਰ ਉਹ ਸਹੀ ਵਿਚਾਰ ਨੂੰ। ਜਿਹੜੀ ਆਮ ਵਿਚਾਰ ਕਰਦੇ ਨੇ ਕਥਾਕਾਰ ਪ੍ਰਚਾਰਕ, ਤੋ ਉਹ ਤਾਂ ਮੰਨਣੀ ਔਖੀ ਹੈ, ਉਹਦਾ ਅੱਖਾਂ ਮੀਟ ਕੇ ਉਹ ਤਾਂ ਐਂ ਕਹ ਲਓ ਵੀ ਜਿਵੇਂ ਨਾਸਤਕ ਬੋਲਦਾ ਹੁੰਦਾ ਐ ਬੋਲ ਕੇ ਲੰਘ ਗਿਆ, ਕੋਈ ਗਰੰਟੀ ਨਹੀਂ, ਕੋਈ ਉਹਦਾ ਕੋਈ ਇਹ ਨਹੀਂ ਹੈ, ਹਿਰਦੇ ਨਾਲ ਨਹੀਂ ਕਹਿ ਸਕਦਾ ਵੀ ਇਹ ਕੰਮ ਕਰੇਗੀ। ਉਹ ਤਾਂ ਬੋਲ ਕੇ ਪੈਸੇ ਲੈ ਕੇ ਲੰਘ ਗਿਆ। ਰਾਗੀ ਆਇਆ, ਗਾ ਕੇ ਲੰਘ ਗਿਆ, ਪੈਸੇ ਲੈ ਕੇ ਲੰਘ ਗਿਆ। ਕਥਾ ਕਰਾਇਆ, ਪੈਸੇ ਲੈ ਕੇ ਲੰਘ ਗਿਆ। ਢਾਡੀ ਆਇਆ, ਕਵੀਸ਼ਰ ਆਇਆ, ਔਰ ਸੰਤ ਵੀ ਆਇਆ, ਜਿਹੜੇ ਅੱਜ ਦੇ ਅੱਜ ਦੇ ਸੰਤ ਨੇ, ਉਹ ਵੀ ਆਇਆ, ਕੀਰਤਨ ਕੀਤਾ, ਸਰੋਪਾ ਲਿਆ, ਲੰਘ ਗਿਆ। ਤੁਹਾਡੀ ਫਿਕਰ ਕਿਹਨੂੰ ਹੈ? ਤੁਹਾਡੀ ਕਿਸੇ ਨੂੰ ਫਿਕਰ ਨਹੀਂ ਪਿਆਰਿਓ, ਆਪੋ ਆਪਣੀ ਫਿਕਰ ਪਈ ਹੈ। ਇਸ ਕਰਕੇ ਦਾਸ ਦੇ ਮਹਾਂਪੁਰਸ਼ ਕਿਹਾ ਕਰਦੇ ਸੀ, ਭਾਈ ਸੰਤ ਨਹੀਂ ਮਿਲਣਾ, ਸੰਤ ਨਹੀਂ ਮਿਲੇਗਾ ਜਿਸ ਸਾਨੂੰ ਤੁਹਾਡੀ ਫਿਕਰ ਹੋਏਗੀ। ਫਿਕਰ ਹੈ ਗੁਰੂ ਨੂੰ, ਗੁਰੂ ਸਦਾ ਹੀ ਬੋਲਦਾ ਹੈ, ਗੁਰੂ ਸਦਾ ਤੋਂ ਹੀ ਹੈ ਤੇ ਸਦਾ ਵਾਸਤੇ ਹੀ ਹੈ ਗੁਰੂ। ਬਾਣੀ ਗੁਰੂ, ਗੁਰੂ ਹੈ ਬਾਣੀ। ਸੋ ਪਿਆਰਿਓ, ਅੱਜ ਤਾਂ ਚਮਤਕਾਰਾਂ ਦੀਆਂ ਬਾਤਾਂ ਹੋ ਰਹੀਆਂ ਨੇ ਸੋਸ਼ਲ ਮੀਡੀਆ ਉੱਤੇ। ਕੱਖ ਨਹੀਂ ਪੱਲੇ ਪਾਉਣਾ ਇਹਨਾਂ ਨੇ, ਕੱਖ ਨਹੀਂ ਪੱਲੇ ਪਾਉਣਾ। ਨਾ ਤੁਹਾਡਾ ਕ੍ਰੋਧ ਜਾਣਾ, ਨਾ ਤੁਹਾਡੀ ਈਰਖਾ ਜਾਣੀ ਹੈ, ਨਾ ਤੁਹਾਡਾ ਲਾਲਚ ਖਤਮ ਹੋਣਾ, ਨਾ ਤੁਹਾਡੇ ਕੇਸ ਖਤਮ ਹੋਣੇ ਨੇ ਤੇ ਨਾ ਤੁਹਾਡੇ ਦੁੱਖ ਖਤਮ ਹੋਣੇ ਨੇ। ਚਮਤਕਾਰ ਵੇਖ ਲਿਓ, ਉਹ ਚੰਦ ਤੇ ਪਹੁੰਚ ਗਿਆ, ਸੂਰਜ ਤੇ ਪਹੁੰਚ ਗਿਆ, ਉਹਦਾ ਆਹ ਹੋ ਗਿਆ, ਉਹਦਾ ਆਹ ਹੋ ਗਿਆ, ਉਹਨੇ ਇੰਨੇ ਪਾਠ ਕਰ ਲਏ। ਪਿਆਰਿਓ, ਜਿਹੜਾ ਮਰਨ ਕਿਹਾ ਨਾ, ਸਹਜੇ ਹਰ ਨਾਮ ਮਨ ਵਸਾਏ, ਇਹ ਹੈ ਅਸਲੀ ਪਦਾਰਥ। ਗੁਰਬਾਣੀ ਸੁਣ ਮੈਲ ਗਵਾਏ, ਸਹਜੇ ਹਰ ਨਾਮ ਮਨ ਵਸਾਏ। ਇਹ ਜਿਹੜੀ ਸਹਜੇ ਹਰ ਨਾਮ ਮਨ ਵਸਾਏ, ਜਿਹੜੀ ਇਹ ਅਵਸਥਾ ਹੈ ਨਾ, ਇਹ ਕਰੋੜਾਂ ਚੋਂ ਕਿਸੇ ਇੱਕ ਨੂੰ ਪ੍ਰਾਪਤ ਹੁੰਦੀ ਹੈ, ਜਿਹਨੂੰ ਦਰਸ਼ਨ ਕਹਿੰਦੇ ਨੇ। ਦਰਸ਼ਨ, ਇਹ ਦਰਸ਼ਨ ਪਤਾ ਹੋਣਾ ਚਾਹੀਦਾ ਹੁਣ ਦਰਸ਼ਨ ਕਿਵੇਂ ਹੋਣੇ ਆ ਪਰਮੇਸ਼ਰ ਦੇ। ਕੋਈ ਐ ਨੀ ਵੀ ਸਾਹਮਣੇ ਆ ਕੇ ਖੜੇ ਹੋ ਜਾਣਾ ਉਹਨੇ ਤੇ ਆ ਦੱਸ ਵੀ ਕਿਹੜਾ ਤੇਰਾ ਕੀ ਕੀ ਕੰਮ ਕਰਾਂ ਮੈਂ। ਨੜਿਨਵੇਂ ਪਰਸੈਂਟ ਲੋਕਾਂ ਨੇ ਇਹ ਸਮਝ ਰੱਖਿਆ ਹੈ ਵੀ ਅਸੀਂ ਰਾਮ ਰਾਮ ਕਰਾਂਗੇ, ਵਾਹਿਗੁਰੂ ਵਾਹਿਗੁਰੂ ਕਰਾਂਗੇ, ਉਹਦੇ ਨਾਮ ਨੂੰ ਪੁਕਾਰਾਂਗੇ ਤੇ ਉਹ ਸਾਹਮਣੇ ਆ ਜਾਊਗਾ, ਕਹੂਗਾ ਦੱਸ ਤੇਰਾ ਕਿਹੜਾ, ਮੈਂ ਆ ਗਿਆ, ਤੇਰੀ ਭਗਤੀ ਪੂਰੀ ਹੋ ਗਈ ਤੇ ਦੱਸ ਤੇਰਾ ਕਿਹੜਾ ਕੰਮ ਹੈ ਮੈਂ ਕਰਾਂ। ਜੇ ਸਾਨੂੰ ਦਿਖਾਇਆ ਜਾਂਦਾ ਹੈ, ਫਿਲਮਾਂ 'ਚ ਦਿਖਾਇਆ ਜਾਂਦਾ ਹੈ, ਸਟੇਜਾਂ ਤੇ ਬੋਲਿਆ ਜਾਂਦਾ ਹੈ ਕਿ ਉਹਦੀ ਜੇ ਭਗਤੀ ਪੂਰੀ ਹੋ ਗਈ ਫਿਰ ਪਰਮੇਸ਼ਰ ਹਾਜ਼ਰ ਹੋ ਗਿਆ, ਉਹਨੇ ਕਿਹਾ ਮੈਨੂੰ ਆਹ ਚਾਹੀਦਾ, ਉਹਨੇ ਆਹ ਦਿੱਤਾ, ਆਹ ਦਿੱਤਾ। ਇਹ ਇੱਕ ਇਸ਼ਾਰੇ ਸੀ ਪਿਆਰਿਓ, ਇਹ ਇੱਕ ਇਸ਼ਾਰੇ ਨੇ ਕੀਤੇ, ਇਸ਼ਾਰੇ ਕੀਤੇ ਨੇ ਗ੍ਰੰਥਾਂ ਵਿੱਚ ਵੀ ਤੇ ਮਹਾਂਪੁਰਸ਼ਾਂ ਨੇ ਵੀ। ਪਰ ਅਸਲ ਚੀਜ਼ ਜਿਹੜੀ ਆ, ਇਸ਼ਾਰਾ ਸਮਝਣਾ ਹੈ ਕਿ ਸਾਨੂੰ ਪਹਿਲਾਂ ਪਤਾ ਹੋਵੇ ਵੀ ਦਰਸ਼ਨ ਕਿਹੋ ਜਿਹੇ ਹੋਣਗੇ ਤੇ ਦਰਸ਼ਨ ਕਿਹਨੂੰ ਹੋਣਗੇ। ਜਿੰਨੇ ਦਰਸ਼ਨ ਕਰਨੇ ਨੇ ਉਹਨੂੰ ਆਪਣੇ ਆਪ ਦਾ ਹੀ ਪਤਾ ਨਹੀਂ ਹੈ ਵੀ ਦਰਸ਼ਨ ਕਰਨੇ ਕਿੰਨੇ ਨੇ, ਫਿਰ ਅੱਗੇ ਦਰਸ਼ਨ ਹੋਣੇ ਕਿਹਦੇ ਨੇ ਇਹ ਵੀ ਨਹੀਂ ਪਤਾ ਕਿਹਦੇ ਹੋਣੇ ਦਰਸ਼ਨ। ਸੋ ਇਸ ਕਰਕੇ ਕਿਉਂਕਿ ਵਿਚਾਰ ਨਹੀਂ ਮਿਲੀ ਇਹਨੂੰ, ਗੁਰਬਾਣੀ ਦਾ ਸਹੀ ਇਹਨੂੰ ਅਰਥ ਨਹੀਂ ਪ੍ਰਾਪਤ ਦੱਸਿਆ ਗਿਆ। ਜੇ ਸਾਡੇ ਗ੍ਰੰਥਾਂ ਵਿੱਚ ਜਾਂ ਪੂਰਨ ਮਹਾਂਪੁਰਸ਼ਾਂ ਨੇ ਉਹ ਵਿਚਾਰ ਕੀਤੀ ਹੈ, ਉਧਰ ਜਾਣ ਨਹੀਂ ਦਿੰਦੇ, ਉਸ ਪਾਸੇ ਜਾਣ ਨਹੀਂ ਦਿੰਦੇ। ਬ੍ਰਹਮ ਗਿਆਨੀ ਮਹਾਂਪੁਰਸ਼ਾਂ ਦੀ ਨਿੰਦਿਆ ਕਰਦੇ ਨੇ, ਇੱਧਰਲੀਆਂ ਉੱਧਰਲੀਆਂ ਗੱਲਾਂ ਬਣਾ ਬਣਾ ਕੇ, ਆਪਣੇ ਮਕਸਦ ਨਾਲ ਜੋੜ ਕੇ, ਆਪਣੇ ਹਿੱਤਾਂ ਨਾਲ ਜੋੜ ਕੇ ਸੰਤਾਂ ਦੀ ਨਿੰਦਿਆ ਕਰਦੇ ਨੇ। ਤੋ ਉਹ ਬੇਪਰਵਾਹ, ਸੰਤਾਂ ਬੇਪਰਵਾਹ ਨੇ, ਉਹਨਾਂ ਨੂੰ ਤਾਂ ਆਨੰਦ ਮਿਲ ਗਿਆ, ਉਹਨਾਂ ਨੂੰ ਤਾਂ ਦਰਸ਼ਨ ਹੋ ਗਏ, ਉਹ ਤਾਂ ਮੁਕਤ ਨੇ, ਸਦਾ ਹੀ ਮੁਕਤ ਨੇ, ਉਹ ਤਾਂ ਉਹ ਤਾਂ ਆਪਣਾ ਆਨੰਦ ਲੈ ਗਏ। ਸਾਡੇ ਤੇ ਤਰਸ ਕੀਤਾ ਉਹਨਾਂ ਨੇ, ਸਾਨੂੰ ਕੁਝ ਬੋਲ ਕੇ ਦੱਸ ਗਏ ਵੀ ਭਾਈ ਐਂ ਕਰ ਲਿਓ। ਅਸੀਂ ਉਹਨਾਂ ਦੀ ਗੱਲ ਮੰਨਣ ਨੂੰ ਤਿਆਰ ਨਹੀਂ, ਕਿਉਂ? ਸਾਡੇ ਵਿੱਚ ਹਿੱਤ ਜੁੜੇ ਹੋਏ ਨੇ, ਸਾਡਾ ਕੰਮ, ਸਾਡੇ ਮਸਲੇ ਉਹ ਅੜੇ ਹੋਏ ਨੇ। ਔਰ ਮਹਾਰਾਜ ਕਹਿੰਦੇ ਗੁਰਬਾਣੀ ਸੁਣ ਮੈਲ ਗਵਾਏ। ਮੈਲ ਕੀ ਹੈ? ਜੋ ਵੀ ਇਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਸੁਣਦਾ ਹੈ ਸੰਸਾਰੀ ਤੌਰ ਤੇ, ਸਭ ਮੈਲ ਹੈ। ਔਰ ਇਹਨੇ ਸੁਣਿਆ, ਇਹਨੇ ਕਈ ਕਈ ਜਨਮ ਹੋ ਗਏ ਨੂੰ ਸੁਣਦੇ ਨੂੰ, ਉਹ ਸਾਰੀ ਮੈਲ ਇਕੱਠੀ ਹੋਈ ਹੈ। ਉਹ ਮੈਲ ਚਾਹੇ ਚੰਗੀ ਹੈ ਚਾਹੇ ਮਾੜੀ ਹੈ, ਹੈ ਸਾਰੀ ਮੈਲ, ਹੈ ਸਾਰੀ ਰੁਕਾਵਟ। ਉਹ ਜਦੋਂ ਇਹ ਗੁਰਬਾਣੀ ਸੁਣੇਗਾ, ਕਿਸੇ ਪੂਰਨ ਮਹਾਂਪੁਰਸ਼ ਦੀ ਰਸਨਾ ਤੋਂ ਉਹਦੀ ਵਿਚਾਰ ਸੁਣੇਗਾ, ਲਗਾਤਾਰ ਸੁਣੇਗਾ, ਲਗਾਤਾਰ ਸੁਣੇਗਾ, ਤਾਂ ਇਹਦੇ ਅੰਦਰੋਂ ਫਿਰ ਉਹ ਜਿਹੜੀ ਮੈਲ ਹੈ ਉਹ ਨਿਕਲਣੀ ਸ਼ੁਰੂ ਹੋਏਗੀ। ਉਹ ਮੈਲ ਇਹਦੇ ਅੰਦਰ ਵਸੀ ਹੋਈ ਹੈ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ। ਉਹ ਗੁਰਬਾਣੀ ਇਹ ਨਿਤਨੇਮ ਕਰਦਾ ਹੈ। ਅੰਮ੍ਰਿਤ ਛਕੇ ਹੋਏ ਨੇ, ਅੰਮ੍ਰਿਤ ਛਕ ਲਿਆ ਕਹਿੰਦੇ ਜੀ, ਗੁਰਬਾਣੀ ਮਿਲ ਗਈ ਜੀ, ਪੰਜ ਬਾਣੀਆਂ ਮਿਲ ਗਈਆਂ, ਦੋ ਬਾਣੀਆਂ ਸ਼ਾਮ ਦੀਆਂ ਮਿਲ ਗਈਆਂ, ਰਹਿਰਾਸ ਸਾਹਿਬ ਤੇ ਸੋਹਿਲਾ ਸਾਹਿਬ। ਇਹ ਨਿਤਨੇਮ ਕਰਦਾ ਹੈ ਵੀ ਮੈਨੂੰ ਕਿਹਾ ਸੀ ਤੇ ਮੈਂ ਹੁਣ ਨਿਤਨੇਮ ਕਰਤਾ ਜੀ, ਆਹ ਨਿਤਨੇਮ ਕਰਤਾ ਜੀ ਮੈਂ। ਉਹ ਨਿਤਨੇਮ ਤਾਂ ਠੀਕ ਹੈ ਪਿਆਰਿਆ, ਗੁਰਬਾਣੀ ਦੀ ਵਿਚਾਰ ਨਹੀਂ ਕੀਤੀ ਤੂੰ, ਗਿਣਤੀ ਕਰ ਲਈ ਤੂੰ, ਗਿਣਤੀ ਕਰ ਲਈ। ਤੋ ਗਿਣਤੀ ਤੋਂ ਇਹਦਾ ਕੰਮ ਨਹੀਂ ਸਰਨਾ, ਗਿਣਤੀਆਂ ਦਾ ਕੰਮ ਨਹੀਂ ਸਰਨਾ। ਤੋ ਇਸ ਕਰਕੇ ਇਹਨੂੰ ਚਾਹੀਦੀ ਹੈ ਪੂਰਨ ਵਿਚਾਰ, ਅਨੁਭਵੀ ਮਹਾਂਪੁਰਸ਼ਾਂ ਦੀ ਸੰਗਤ 'ਚ ਬੈਠ ਕੇ, ਸਤ ਸੰਗਤ, ਅਸਲੀ ਸੰਗਤ, ਸਤ ਦੀ ਸੰਗਤ, ਉਹ ਵਿਚਾਰ ਇਹਨੂੰ ਪ੍ਰਾਪਤ ਹੋਏਗੀ, ਉਹ ਇਹਦੇ ਅੰਦਰ ਜਾਏਗੀ ਵਿਚਾਰ, ਤੇ ਅੰਦਰੋਂ ਇਹਦੇ ਕੂੜ ਕਬਾੜ ਕੱਢੇਗੀ, ਰੁਕਾਵਟਾਂ ਦੂਰ ਕਰੇਗੀ। ਉਹ ਰੁਕਾਵਟਾਂ ਇਹਦੀਆਂ ਨੇ, ਇਹਦੀਆਂ ਮਨੌਤਾਂ ਜੋ ਇਹਨੇ ਮੰਨ ਮੰਨੀ ਬੈਠਾ, ਇਹ ਗਲਤ ਚੀਜ਼ਾਂ ਮੰਨੀ ਬੈਠਾ। ਪਹਿਲੀ ਕਲਾਸ, ਦੂਸਰੀ ਕਲਾਸ, ਤੀਸਰੀ ਕਲਾਸ ਜਿਹੜੀਆਂ ਕਦੇ ਇਹਨੇ ਪਾਸ ਕੀਤੀਆਂ ਸੀ ਉਹ ਮੰਨੀ ਬੈਠਾ, ਉਹਨਾਂ ਉਹਨਾਂ ਕਲਾਸਾਂ ਨੂੰ ਮੰਨੀ ਬੈਠਾ, ਉਹ ਕਲਾਸਾਂ ਛੱਡਣੀਆਂ ਪੈਣੀਆਂ ਇਹਨੂੰ। ਜੇਕਰ ਇਹਨੂੰ ਕਿਹਾ ਸੀ ਕਿ ਸੇਵਾ ਕਰਨ ਨਾਲ ਤੇਰੇ ਦੁੱਖ ਦੂਰ ਹੋ ਜਾਣਗੇ, ਸੇਵਾ ਕਰਨ ਨਾਲ ਤੇਰਾ ਦਰਗਾਹ 'ਚ ਮਾਨ ਮਿਲੂਗਾ ਤੈਨੂੰ, ਤਾਂ ਇਹ ਨੇ ਸੇਵਾ ਸਮਝ ਲਿਆ ਵੀ ਸੇਵਾ। ਜੇ ਹੁਣ ਕਹਤਾ ਜੀ ਵੰਡ ਵੰਡ ਕੇ ਛਕਣਾ, ਇੱਕ ਤਾਂ ਸੇਵਾ ਹੈ, ਇੱਕ ਹੈ ਨਿਸ਼ਕਾਮ ਸੇਵਾ। ਇਹਦਾ ਦੋਵਾਂ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਨਿਸ਼ਕਾਮ ਸੇਵਾ, ਨਿਸ਼ਕਾਮ ਸੇਵਾ ਇਹ ਮਨੁੱਖ ਕਰ ਹੀ ਨਹੀਂ ਸਕਦਾ।
ਨਿਸ਼ਕਾਮ ਸੇਵਾ ਇਹ ਮਨੁੱਖ ਕਰ ਹੀ ਨਹੀਂ ਸਕਦਾ ਜਿੰਨਾ ਚਿਰ ਇਹਨੂੰ ਪੂਰਨ ਮਹਾਂਪੁਰਸ਼ ਕੁਛ ਝਲਕ ਨਾ ਦਿਖਾ ਦੇਵੇ। ਇਹ ਵੰਡ ਕੇ ਛਕ ਹੀ ਨਹੀਂ ਸਕਦਾ, ਇਹਨੂੰ ਵੰਡਣਾ ਆਏਗਾ ਨਹੀਂ। ਗੁਰੂ ਨਾਨਕ ਦੇ ਘਰ ਚ ਆਉਂਦਾ, ਵੰਡ ਕੇ ਛਕੋ। ਕਿਵੇਂ ਵੰਡਣਾ ਹੈ ਇਹਨੂੰ ਨਹੀਂ ਆਉਂਦਾ। ਵੰਡਦਾ ਇਹ, ਵੰਡਦਾ, ਪਰ ਵੰਡਦਾ ਕਿਵੇਂ ਹੈ? ਆਪਣਿਆਂ ਨੂੰ ਹੋਰ, ਬਗਾਨਿਆਂ ਨੂੰ ਹੋਰ। ਆਪਣਿਆਂ ਨੂੰ ਸੁੱਖ ਵੰਡਦਾ, ਦੂਜਿਆਂ ਨੂੰ ਦੁੱਖ ਵੰਡਦਾ। ਇਹ ਦੁਸ਼ਮਣ ਨੇ, ਇਹਨੂੰ ਦੁੱਖ ਦੋ, ਇਹ ਦੁੱਖ ਵੰਡਦਾ। ਇਹਨੂੰ ਵੰਡ ਕੇ ਛਕਣਾ ਤਾਂ ਆਇਆ ਹੀ ਨਹੀਂ। ਵੰਡ ਕੇ ਉਹ ਛਕੇਗਾ ਜਿਹਦੇ ਅੰਦਰੋਂ ਭਰਮ ਦੂਰ ਹੋ ਗਿਆ, ਜਿਹਨੂੰ ਦਰਸ਼ਨ ਹੋ ਗਏ, ਅਸਲ 'ਚ ਵੰਡ ਕੇ ਉਹੀ ਛਕੇਗਾ। ਜਿਹਨੂੰ ਦਰਸ਼ਨ ਹੋ ਗਏ, ਅਸਲ 'ਚ ਸੇਵਾ, ਨਿਸ਼ਕਾਮ ਸੇਵਾ ਉਹੀ ਕਰ ਸਕਦਾ, ਦੂਸਰਾ ਨਹੀਂ ਕਰ ਸਕਦਾ। ਦੂਸਰਾ ਕਹੇ ਮੁਤਾਬਕ ਕਰਨ ਦੀ ਕੋਸ਼ਿਸ਼ ਕਰੇਗਾ, ਪਰ ਅੰਦਰ ਉਹਦੇ ਮੰਗਾਂ ਬਹੁਤ ਹੋਣਗੀਆਂ। ਆਹ ਸਥਾਨਾਂ ਤੇ ਦੇਖੀਦਾ ਸਿੰਘ ਸੇਵਾ ਕਰਦੇ ਨੇ, ਕੁਛ ਤਾਂ ਮਾਇਆ ਲੈਂਦੇ ਨੇ, ਕੁਛ ਕਹਿੰਦੇ ਅਸੀਂ ਤਾਂ ਜੀ ਨਿਸ਼ਕਾਮ ਇੱਥੇ ਆਏ ਹੋਏ ਹਾਂ, ਅਸੀਂ ਤਾਂ ਇੱਥੇ ਰਹਿੰਦੇ ਹਾਂ, ਸੇਵਾ ਕਰਦੇ ਹਾਂ, ਨਿਸ਼ਕਾਮ ਸੇਵਾ ਕਰਦੇ ਹਾਂ। ਉਹ ਨਿਸ਼ਕਾਮ ਨਹੀਂ ਹੋਇਆ ਕਰਦੀ, ਉਹ ਦੇਖਣ ਨੂੰ ਬਹੁਤ ਨਿਸ਼ਕਾਮ ਹੋਇਆ ਕਰਦੀ ਹੈ, ਅੰਦਰ ਸੌ ਮੰਗਾਂ ਹੋਇਆ ਕਰਦੀਆਂ ਨੇ। ਕਿਉਂਕਿ ਜਿੰਨਾ ਚਿਰ ਇਹਦਾ ਭਰਮ ਦੂਰ ਨਹੀਂ ਹੁੰਦਾ, ਇਹਦੇ ਅੰਦਰ ਨਾਮ ਨਹੀਂ ਵਸਦਾ, ਇਹ ਨਿਸ਼ਕਾਮ ਕਰ ਹੀ ਨਹੀਂ ਸਕਦਾ, ਨਿਸ਼ਕਾਮ ਨਹੀਂ ਕਰ ਸਕਦਾ। ਨਿਸ਼ਕਾਮ ਉਦਣ ਹੋਏਗੀ ਜਿਸ ਦਿਨ ਇਹਦਾ ਭਰਮ ਦੂਰ ਹੋ ਗਿਆ ਕਿ ਮੈਂ ਹੈਗਾ, ਮੈਂ ਨਹੀਂ ਹੈਗਾ। ਇਹ ਪਤਾ ਲੱਗ ਗਿਆ ਕਿ ਮੈਂ ਨਹੀਂ ਹੈਗਾ, ਉਹ ਆਪ ਹੀ ਹੈ। ਉਦਣ ਨਿਸ਼ਕਾਮ ਦਾ ਪਤਾ ਲੱਗ ਜਾਏਗਾ ਨਿਸ਼ਕਾਮ ਕੀ ਹੁੰਦਾ ਹੈ। ਤੇ ਉਦਣ ਇਹ ਵੰਡ ਕੇ ਛਕੇਗਾ ਤੇ ਉਦਣ ਹੀ ਇਹ ਆਸਤਕ ਬਣੇਗਾ। ਬੜਾ ਰੌਲਾ ਹੈ ਜੀ, ਤਾਂ ਰੱਬ ਨੂੰ ਮੰਨਦੇ ਨੇ, ਇਹਦੇ ਰੱਬ ਨੂੰ ਮੰਨਦੇ ਨਹੀਂ, ਅਸੀਂ ਤਾਂ ਆਸਤਕ ਹਾਂ, ਇਹ ਨਾਸਤਕ ਨੇ। ਨਹੀਂ, ਆਸਤਕ ਵੀ ਉਦਣ ਬਣਦਾ ਜਿੱਦਣ ਇਹਨੂੰ ਦਰਸ਼ਨ ਹੁੰਦੇ ਨੇ। ਉਸ ਤੋਂ ਪਹਿਲਾਂ ਪਹਿਲਾਂ ਇਹ ਕੋਸ਼ਿਸ਼ ਕਰਦਾ ਹੈ ਆਸਤਕ ਦਿਖਾਉਣ ਦੀ ਆਪਣੇ ਆਪ ਨੂੰ, ਪਰ ਹੈ ਨਹੀਂ। ਆਸਤਕ ਬਣਨ ਵਾਸਤੇ ਤਾਂ ਸੌ ਪਰਸੈਂਟ ਸਭ ਕੁਛ ਉਸ ਪਰਿਪੂਰਨ ਜ਼ਾਹਰ ਜ਼ਹੂਰ ਕੇ ਹਾਜ਼ਰ ਹਜ਼ੂਰ ਹੈ, ਉਹ ਤੇ ਛੱਡਣਾ ਪੈਂਦਾ। ਉਹ ਜਿਹੜਾ ਜ਼ਾਹਰ ਜ਼ਹੂਰ ਹੈ, ਹਾਜ਼ਰਾ ਹਜ਼ੂਰ ਹੈ, ਹਰਦਮ ਹੈ ਹਾਜ਼ਰ ਨਾ ਹਰਗਿਜ਼ ਛੁਪਾ ਹੈ, ਜਿਹਦੀ ਹਜ਼ੂਰੀ ਵਿੱਚ ਸਭ ਕੁਝ ਹੋ ਰਿਹਾ ਹੈ।
ਜਿਸ ਪਰਮੇਸ਼ਰ ਦੀ ਹਜ਼ੂਰੀ ਵਿੱਚ ਸਭ ਕੁਝ ਹੋ ਰਿਹਾ ਹੈ, ਚੰਦ ਸੂਰਜ ਘੁੰਮ ਰਹੇ ਨੇ, ਇਹ ਸਾਰੀ ਸ੍ਰਿਸ਼ਟੀ ਕੰਮ ਕਰ ਰਹੀ ਹੈ, ਸਾਰੇ ਮਨੁੱਖ, ਸਾਰੇ ਪੰਛੀ, ਸਾਰੇ ਪਸ਼ੂ, ਕਿਣਕਾ ਕਿਣਕਾ ਉਹਦੀ ਹਜ਼ੂਰੀ ਵਿੱਚ ਕੰਮ ਕਰ ਰਿਹਾ ਹੈ। ਉਹ ਹੈ ਹਾਜ਼ਰ ਹਜ਼ੂਰ ਕਿ ਜ਼ਾਹਰ ਜ਼ਹੂਰ। ਇਹ ਦੋ ਸ਼ਬਦ ਨੇ ਪਿਆਰਿਓ, ਜ਼ਾਹਰ ਜ਼ਹੂਰ ਤੇ ਹਾਜ਼ਰ ਹਜ਼ੂਰ। ਜ਼ਾਹਰ ਜ਼ਹੂਰ ਦਾ ਅਰਥ ਹੈ ਜਿੰਨੀ ਪ੍ਰਕਿਰਤੀ ਹੈ ਉਹ ਵੀ ਉਹੀ ਹੈ ਜਿਹੜਾ ਜ਼ਾਹਰ ਹੋਇਆ ਹੋਇਆ, ਜਿਹੜਾ ਪਦਾਰਥ ਬਣਿਆ ਹੋਇਆ, ਜਿਹੜਾ ਹਵਾ ਬਣਿਆ ਹੋਇਆ, ਜਿਹੜਾ ਮਿੱਟੀ ਬਣਿਆ ਹੋਇਆ, ਜਿਹੜਾ ਪਾਣੀ ਬਣਿਆ ਹੋਇਆ, ਜਿਹੜਾ ਅੱਗ ਬਣਿਆ ਹੋਇਆ, ਜਿਹੜਾ ਆਕਾਸ਼ ਬਣਿਆ ਹੋਇਆ, ਉਹ ਜ਼ਾਹਰ ਵੀ ਉਹੀ ਹੈ ਤੇ ਹਾਜ਼ਰ ਵੀ ਉਹੀ ਹੈ। ਹਾਜ਼ਰ ਕੀ ਹੈ? ਜਿਹਦੀ ਹਜ਼ੂਰੀ 'ਚ ਸਭ ਕੁਝ ਹੋ ਰਿਹਾ, ਜਿਹਦੀ ਹਜ਼ੂਰੀ ਵਿੱਚ ਇਹ ਪਦਾਰਥ ਕੰਮ ਕਰ ਰਿਹਾ ਹੈ, ਕੁਦਰਤ ਕੰਮ ਕਰ ਰਹੀ ਹੈ, ਇਹ ਦੋਨੇ ਹੀ ਉਹ ਨੇ। ਕੁਦਰਤ ਵੀ ਆਪ ਹੈ ਤੇ ਕਾਦਰ ਵੀ ਆਪ ਹੈ, ਉਹ ਆਪ ਹੀ ਹੈ। ਕਾਦਰ ਵੀ ਆਪ ਤੇ ਕੁਦਰਤ ਵੀ ਆਪ, ਦੋਨੇ ਪਾਸੇ ਆਪ ਹੀ ਹੈ। ਕਿ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ। ਜਦੋਂ ਇੱਥੇ ਆ ਗਿਆ ਨਾ, ਉਦਣ ਇਹ ਨਾਸਤਕ ਬਣੇਗਾ, ਉਦਣ ਇਹ ਨਿਸ਼ਕਾਮ ਬਣੇਗਾ, ਉਦਣ ਇਹ ਵੰਡ ਕੇ ਛਕੇਗਾ, ਉਦਣ ਇਹਦੀ ਮੈਲ ਖਤਮ ਹੋ ਜਾਏਗੀ। ਉਸ ਤੋਂ ਪਹਿਲਾਂ ਤਾਂ ਰੁਕਾਵਟਾਂ ਹੀ ਰੁਕਾਵਟਾਂ ਨੇ ਪਿਆਰਿਓ। ਸੋ ਇਹ ਆਪਾਂ ਜਿਹੜੀ ਵਿਚਾਰ ਕਰਦੇ ਹਾਂ, ਬਹੁਤ ਘੱਟ ਜਗਿਆਸੂ ਸੁਣਦੇ ਨੇ ਔਰ ਫੇਸਬੁੱਕ ਉੱਤੇ ਜਿਹੜੇ ਸੁਣਦੇ ਨੇ ਉਹ ਵਾਹ ਵਾਹ ਲਿਖ ਕੇ ਭੇਜ ਦਿੰਦੇ ਨੇ। ਦਾਸ ਕੋਈ ਇੰਨਾ ਸਮਾਂ ਨਹੀਂ ਹੁੰਦਾ ਕਿ ਮੈਂ ਉਹਨਾਂ ਨੂੰ ਕਹਾਂ ਜੀ ਹਾਂ ਲਾਈਕ ਕਰ ਦੇਵਾਂ ਜਾਂ ਕੁਛ ਲਿਖ ਕੇ ਭੇਜ ਦੇਵਾਂ, ਕਿਉਂਕਿ ਇਹ ਵਿਚਾਰ ਹੁਣ ਕੰਮ ਨਹੀਂ ਕਰਨੀ। ਇਹ ਵਿਚਾਰ ਜਿਹੜੀ ਹੈ, ਕਿਉਂਕਿ ਇਹ YouTube ਉੱਤੇ ਵੀ ਨਾਲ ਦੀ ਨਾਲ ਜਿਹੜੇ ਸਾਡੇ ਸੇਵਾਦਾਰ ਨੇ ਉਹ ਲੋਡ ਕਰੀ ਜਾਂਦੇ ਨੇ, ਤੇ ਇਹ ਸਮਾਂ ਆਉਣ ਤੇ ਜਦੋਂ ਸੱਜੇ ਖੱਬੇ ਕਿਸੇ ਨੂੰ ਕੁਝ ਨਹੀਂ ਪ੍ਰਾਪਤ ਹੋਏਗਾ, ਨਾ ਚਮਤਕਾਰਾਂ ਚੋਂ, ਨਾ ਬਾਹਲੇ ਰੌਲੇ ਰੱਪੇ ਚੋਂ ਕੁਝ ਨਹੀਂ ਪ੍ਰਾਪਤ ਹੋਏਗਾ, ਉਦੋਂ ਕਿਸੇ ਭਾਗਾਂ ਵਾਲੇ ਨੂੰ ਇਹ ਵਿਚਾਰ ਪ੍ਰਾਪਤ ਹੋਏਗੀ। ਔਰ ਵਿਚਾਰ ਜ਼ਿਆਦਾ ਲੋੜ ਨਹੀਂ ਹੁੰਦੀ, ਵੀਹ ਪੱਚੀ ਮਿੰਟ ਦੀ ਇੱਕ ਵਿਚਾਰ ਹੀ ਇਹਨੂੰ ਰਸਤਾ ਦੇ ਦਿਆ ਕਰਦੀ ਹੈ, ਬਾਹਲੀਆਂ ਵਿਚਾਰਾਂ ਸੁਣਨ ਦੀ ਵੀ ਲੋੜ ਨਹੀਂ ਹੁੰਦੀ। ਹਾਂ, ਲਗਾਤਾਰ ਲੋੜ ਹੁੰਦੀ ਹੈ, ਇੱਕੋ ਵਿਚਾਰ ਨੂੰ ਲਗਾਤਾਰ ਸੁਣੋ ਔਰ ਆਪਣੀ ਜਿਹੜੀ ਵਿਚਾਰ ਹੈ ਇਹ ਇੱਕੋ ਵਿਚਾਰ ਹੈ, ਉਸ ਆਨੰਦ ਚਲੇ ਜਾਣਾ, ਨਾਮ ਮਨ ਚ ਵਸ ਜਾਣਾ, ਦਰਸ਼ਨ ਹੋ ਜਾਣੇ, ਮੁਕਤ ਹੋ ਜਾਣਾ, ਜੀਵਨ ਮੁਕਤ ਹੋ ਜਾਣਾ, ਸਭ ਇੱਕੋ ਹੀ ਅਰਥ ਨੇ ਇਹਦੇ। ਕਿ ਇਹਨੂੰ ਇਹ ਪਤਾ ਲੱਗ ਜਾਣਾ ਕਿ ਇੱਥੇ ਮੈਂ ਨਹੀਂ ਹਾਂ, ਇੱਥੇ ਉਹ ਕਾਦਰ ਕਰਤਾ ਪਾਕੀ ਨਾਈ ਪਾਕ ਪਰਮੇਸ਼ਰ ਆਪਣੀ ਖੇਲ ਕਰ ਰਿਹਾ ਹੈ, ਉਹਦੀ ਹਜ਼ੂਰੀ ਸਭ ਕੁਝ ਹੋ ਰਿਹਾ ਹੈ, ਉਹ ਜਾਣਦਾ ਹੈ, ਬੁੱਝਦਾ ਹੈ। ਜਿਹੜੇ ਕਹਿੰਦੇ ਮੈਂ ਕਰਦਾ ਆ, ਉਹਦੇ ਕਰਮਾਂ ਦਾ ਫਲ ਉਹਨੂੰ ਭੋਗਣਾ ਪੈਂਦਾ। ਜਿਹੜੇ ਕਹਿੰਦੇ ਅਸੀਂ ਨਹੀਂ ਕਰਦੇ, ਅਸੀਂ ਹੈ ਹੀ ਕੁਛ ਨਹੀਂ ਹੈ, ਜਿਹੜੇ ਆਪਣੇ ਆਪ ਨੂੰ ਪਹਿਚਾਣ ਲੈਂਦੇ ਨੇ ਮੈਂ ਤਾਂ ਹੈ ਹੀ ਨਹੀਂ, ਮੈਂ ਤਾਂ ਇੱਕ ਭਰਮ ਮਾਤਰ ਹਾਂ, ਬਸ ਵੈਸੇ ਹੀ ਇੱਕ ਬਣਿਆ ਹੋਇਆ, ਉਹ ਉਹਨਾਂ ਨੂੰ ਕਰਮ ਨਹੀਂ ਚੁੰਬੜਦੇ, ਉਹ ਮੁਕਤ ਹੋ ਜਾਂਦੇ ਨੇ, ਉਹ ਆਨੰਦ ਚਲੇ ਜਾਂਦੇ ਨੇ। ਇੰਨੀ ਕੁ ਗੱਲ ਹੈ। ਪਰ ਇਸ ਗੱਲ ਨੂੰ ਇਹ ਸਮਝ ਤਾਂ ਨਹੀਂ ਆ ਰਹੀ, ਕਿਉਂਕਿ ਜਿਹੜੇ ਸਮਝਾਉਣ ਵਾਲੇ ਨੇ ਉਹ ਇਸ ਪਾਸੇ ਆਉਂਦੇ ਹੀ ਨਹੀਂ ਹੈ। ਉਹ ਕਹਿੰਦੇ ਜੇ ਅਸੀਂ ਐ ਦੱਸਤਾ ਤਾਂ ਫਿਰ ਸਾਡੇ ਕੋਲ ਆਊ ਕੌਣ? ਸਾਡੇ ਸਥਾਨ ਚੱਲਣੇ ਚਾਹੀਦੇ ਨੇ, ਸਾਡੇ ਕੋਲ ਪੈਸਾ ਆਉਣਾ ਚਾਹੀਦਾ ਹੈ, ਸਾਡੇ ਕੋਲ ਲੋਕ ਪੁੱਛਣ ਆ ਕੇ ਜੀ ਆਹ ਸਾਨੂੰ ਦੁੱਖ ਲੱਗ ਗਿਆ, ਇਹਦੇ ਵਾਸਤੇ ਕਿੰਨੇ ਪਾਠ ਕਰੀਏ, ਸਾਨੂੰ ਆਹ ਸਾਡਾ ਆਹ ਕੰਮ ਨਹੀਂ ਬਣਦਾ, ਇਹਦੇ ਵਾਸਤੇ ਅਸੀਂ ਕਿਹੜਾ ਚੁਪਹਿਰਾ ਕਰੀਏ ਕਰੀਏ ਕਿਹੜਾ ਦੁਪਹਿਰਾ ਕਰੀਏ। ਪਿਆਰਿਓ, ਉਹ ਤਾਂ ਏਕ ਅੱਖਰ ਜਿਸ ਮਨ ਵਸਤ ਨਾਨਕ ਹੋਤ ਨਿਹਾਲ, ਕਿਨਕਾ ਏਕ ਜਿਸ ਜੀਅ ਵਸਾਵੈ ਤਾ ਕੀ ਮਹਿਮਾ ਗਨੀ ਨਾ ਆਵੈ। ਮਾਰਗ ਸਹੀ ਹੋਵੇ, ਮਾਰਗ ਸਹੀ ਹੋਵੇ, ਧਿਆਉਣਾ ਧਿਆਨ ਚ ਚਲਿਆ ਜਾਵੇ, ਇਹਦਾ ਧਿਆਨ ਚ ਆ ਜਾਵੇ, ਅੱਖਰਾਂ ਤੋਂ ਅੱਗੇ ਲੰਘ ਜਾਵੇ, ਜਾਪ ਤੋਂ ਅੱਗੇ ਲੰਘ ਜਾਵੇ, ਇਹ ਸਿੱਧਾ ਧਿਆਨ ਚ ਚਲਿਆ ਜਾਵੇ, ਜੇ ਮਰਜ਼ੀ ਚਲਿਆ ਜਾਵੇ। ਧਿਆਨ ਚ ਜਾ ਕੇ ਇਹਦੀ ਜਿਹੜੀ ਮੈਲ ਬਾਹਰ ਨਿਕਲਣੀ ਸ਼ੁਰੂ ਹੋਣੀ ਹੈ। ਜਿੰਨਾ ਚਿਰ ਇਹ ਬਾਣੀ ਦੇ ਪਾਠ ਕਰਦਾ, ਗਿਣਤੀਆਂ ਕਰਦਾ, ਜਾਪ ਕਰਦਾ, ਮਾਲਾ ਫੜ ਫੜ ਕੇ, ਓਨਾ ਚਿਰ ਮੈਲ ਦੂਰ ਨਹੀਂ ਹੁੰਦੀ, ਅੰਤਸ਼ਕਰਨ ਖਾਲੀ ਨਹੀਂ ਹੁੰਦਾ। ਅੰਤਸ਼ਕਰਨ ਖਾਲੀ ਹੋਣਾ ਜਦੋਂ ਇਹਨੇ ਚੁੱਪ ਕਰਨਾ ਹੈ। ਕਹਿੰਦਾ ਜੀ ਫੁਰਨੇ ਬੜੇ ਆਉਂਦੇ ਨੇ, ਆਉਣ ਦੇ, ਉਹ ਖਾਲੀ ਹੋ ਰਿਹਾ ਹੈ। ਦਾਸ ਨੇ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਪਿਆਰ ਜਦੋਂ ਅਸੀਂ ਨੇਤਰ ਬੰਦ ਕਰਦੇ ਹਾਂ, ਕੰਨ ਬੰਦ ਕਰ ਲੈਂਦੇ ਹਾਂ, ਤੇ ਨਾਲ ਦੀ ਨਾਲ ਹੀ ਅਚੇਤ ਮਨ ਖਾਲੀ ਹੋਣਾ ਸ਼ੁਰੂ ਹੋ ਜਾਂਦਾ ਹੈ। ਸ਼ਬਦ ਬਸ ਚੱਲੇ ਅੰਦਰ ਹਲਕਾ ਹਲਕਾ, ਜਿਹੜਾ ਗੁਰਮੰਤਰ ਲਿਆ ਹੋਇਆ ਉਹ ਵੀ ਹਲਕਾ ਹਲਕਾ, ਬਹੁਤ ਹੌਲੀ, ਉਹ ਅੰਤਸ਼ਕਰਨ ਖਾਲੀ ਹੋਣਾ ਸ਼ੁਰੂ ਹੋ ਜਾਂਦਾ ਉਦੋਂ ਹੀ ਨਾਲ ਦੇ ਨਾਲ। ਤੇ ਉਹ ਖਾਲੀ ਹੋਏਗਾ, ਖਾਲੀ ਹੋਣ ਤੋਂ ਬਾਅਦ ਇੰਨਾ ਖਾਲੀ ਹੋ ਜਾਏਗਾ ਤੇ ਜਦੋਂ ਜਦੋਂ ਇਹ ਉਹਦੀ ਯਾਦ 'ਚ ਬੈਠੇਗਾ, ਧਿਆਨ ਧਰੇਗਾ, ਤਾਂ ਕੋਈ ਇਹਨੂੰ ਫਿਰ ਫੁਰਨਾ ਨਹੀਂ ਆਏਗਾ। ਇਹਦਾ ਇਹ ਚਾਹੇ ਘੰਟਾ ਬੈਠੇ, ਦੋ ਘੰਟੇ ਬੈਠੇ, ਤਿੰਨ ਘੰਟੇ ਬੈਠੇ, ਅੱਠ ਘੰਟੇ ਬੈਠੇ, ਜੇ ਜੇ ਅਭਿਆਸ ਹੈ ਤਾਂ, ਪਰ ਅਭਿਆਸ ਹੈ ਨਹੀਂ ਹੁਣ ਬੈਠਣ ਦਾ। ਦਾਸ ਵੇਖਦਾ ਕਈ ਵਾਰੀ ਚੌਂਕੜਾ ਮਾਰ ਕੇ ਜਾਂ ਵੀਰਾਸਨ 'ਚ ਬਹਿ ਕੇ ਦਸ ਮਿੰਟ ਨਹੀਂ ਬਹਿ ਸਕਦੇ, ਚੌਂਕੜਾ ਹਿੱਲ ਜਾਂਦਾ ਹੈ, ਲੱਤਾਂ 'ਚ ਕੜੱਲਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਨੇ, ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ।
ਇੱਕ ਮਹਾਂਪੁਰਸ਼ ਦੀ ਮੈਨੂੰ ਬਚਨ ਬੜਾ ਅੱਛਾ ਲੱਗਿਆ ਸੀ, ਉਹਨੇ ਕਿਹਾ ਸੀ ਜੇ ਤੁਸੀਂ ਢਾਈ ਤਿੰਨ ਘੰਟੇ ਇੱਕ ਆਸਣ 'ਚ ਬਹਿ ਸਕਦੇ ਹੋ ਤਾਂ ਤੁਸੀਂ ਬਹੁਤ ਕੁਝ ਹਾਸਲ ਕਰ ਸਕਦੇ ਹੋ। ਇਹ ਸੱਚ ਇਹ ਸੱਚ ਬਾਤ ਹੈ। ਬਹਿਣਾ ਪਏਗਾ, ਟਿਕਣਾ ਪਏਗਾ। ਤ੍ਰਿਪਤੀ ਟਿਕਣ ਨਾਲ ਆਏਗੀ, ਸ਼ਾਂਤੀ ਟਿਕਣ ਨਾਲ ਆ ਗਈ, ਭੱਜ ਨੱਠ ਕਰਨ ਨਾਲ ਨਹੀਂ ਆਏਗੀ। ਭੱਜ ਨੱਠ ਤਾਂ ਪਹਿਲੀਆਂ ਕਲਾਸਾਂ ਨੇ। ਇਹ ਬਹਿਣਾ ਸਿੱਖ ਜਾਵੇ, ਇਹ ਇਕੱਲਾ ਰਹਿਣਾ ਸਿੱਖ ਜਾਵੇ, ਇਹ ਚੁੱਪ ਰਹਿਣਾ ਸਿੱਖ ਜਾਵੇ, ਇਹ ਆਪਣੇ ਆਪ ਨੂੰ ਚੁੱਪ ਕਰਾ ਲਵੇ, ਚਾਹੇ ਗੁਰਬਾਣੀ ਨਾਲ ਚੁੱਪ ਕਰਾ ਲਵੇ, ਚਾਹੇ ਸੇਵਾ ਕਰਕੇ ਚੁੱਪ ਕਰਾ ਲਵੇ, ਚਾਹੇ ਸ਼ਬਦ ਦੇ ਜ਼ੋਰ ਨਾਲ ਚੁੱਪ ਕਰਾ ਲਵੇ, ਜੇ ਮਰਜ਼ੀ ਚੁੱਪ ਕਰਾ ਲਵੇ, ਬਸ ਸਰੀਰ ਚੁੱਪ ਕਰ ਜਾਵੇ, ਮਨ ਚੁੱਪ ਕਰ ਜਾਵੇ, ਬੁੱਧੀ ਚੁੱਪ ਕਰ ਜਾਵੇ ਤੇ ਚਿੱਤ ਖਾਲੀ ਹੋ ਜਾਏਗਾ। ਚਿੱਤ ਖਾਲੀ ਹੋ ਜਾਏਗਾ, ਫੇਰ ਇਹਦਾ ਕੰਮ ਬਣ ਜਾਏਗਾ, ਫੇਰ ਇਹਨੂੰ ਕੋਈ ਰੁਕਾਵਟ ਨਹੀਂ ਹੋਏਗੀ, ਸਾਰੀ ਮੈਲ ਨਿਕਲ ਜਾਏਗੀ। ਇਹ ਕਰਨੀ ਗੁਰਬਾਣੀ ਦੀ ਵਿਚਾਰਨੀ ਹੈ। ਗੁਰਬਾਣੀ ਨੇ ਇਹਨੂੰ ਨਿਸ਼ਕਾਮ ਕਰਨਾ ਹੈ, ਗੁਰਬਾਣੀ ਨੇ ਇਹਨੂੰ ਵੰਡਣਾ ਛਕਾਉਣਾ ਹੈ, ਗੁਰਬਾਣੀ ਨੇ ਹੀ ਇਹਨੂੰ ਆਸਤਿਕ ਕਰਨਾ ਹੈ ਤੇ ਗੁਰਬਾਣੀ ਨੇ ਇਹਨੂੰ ਸਾਧਨ ਕਰਾ ਦੇਣੇ ਤੋਂ। ਉਹ ਗੁਰਬਾਣੀ ਸੁਣੇਗਾ ਤਤ ਬੇਤੇ ਤੋਂ, ਜੇ ਜੇ ਗੁਰਬਾਣੀ ਸੁਣੇਗਾ ਪੂਰਨ ਮਹਾਂਪੁਰਸ਼ਾਂ ਦੇ ਕੋਲ ਬਹਿ ਕੇ, ਉਹਨਾਂ ਦੀ ਸੰਗਤ ਵਿੱਚ, ਤਾਂ ਜਾ ਕੇ ਇਹਦਾ ਇਹਨੂੰ ਉਹ ਫਲ ਪ੍ਰਾਪਤ ਹੋਏਗਾ। ਸੋ ਲੱਗੇ ਰਹੋ, ਵਿਚਾਰਾਂ ਸੁਣੀ ਚੱਲੋ। ਦਾਸ ਤੋਂ ਦਾਸ ਦਾ ਇੰਨੀ ਇੰਨਾ ਜ਼ਿਆਦਾ ਬੁੱਧੀ ਨਹੀਂ ਹੈ ਕਿ ਬਹੁਤ ਡੂੰਘੀ ਵਿਚਾਰ ਕਰ ਲਵੇ। ਇੰਨਾ ਜ਼ਰੂਰ ਹੈ ਕਿ ਇਹ ਵਿਚਾਰਾਂ ਇਹ 'ਚ ਸਹਾਈ ਹੋਣਗੀਆਂ, ਇਹ ਵਿਚਾਰਾਂ ਇਹਦੇ ਜੀਵਨ ਨੂੰ ਸਹਾਈ ਹੋਣਗੀਆਂ। ਹੌਲੀ ਹੌਲੀ ਇਹ ਵਿਚਾਰਾਂ ਇਹਦੇ ਅੰਦਰ ਵਸਣਗੀਆਂ ਤਾਂ ਇਹ ਤੁਰਿਆ ਰਹੇਗਾ, ਚੱਲਦਾ ਰਹੇਗਾ, ਅੱਗੇ ਅੱਗੇ ਚੱਲਦੇ ਰਹਿਣਾ ਆਪਾਂ ਨਾਲ ਨਾਲ। ਭੁੱਲਾਂ ਚੁੱਕਾਂ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।